ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ ਕੈਨੇਡਾ ਬੇਸ ਮੁੱਖ આરોપી ਗੋਲਡੀ ਬਰਾੜ ਨੂੰ ਅੱਜ ਕੇਂਦਰ ਸਰਕਾਰ ਵੱਲੋਂ ਅਤਵਾਦੀ ਐਲਾਨ ਦਿੱਤਾ ਗਿਆ ਹੈ। ਕੇਂਦਰ ਸਰਕਾਰ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਆ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੋਤ ਸਿੰਘ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਨੂੰ ਸਿਰਫ ਕਾਗਜ਼ੀ ਡਰਾਮੇਬਾਜ਼ੀ ਨਾ ਕੀਤੀ ਜਾਵੇ ਸਗੋਂ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰਕੇ ਹਿੰਦੁਸਤਾਨ ਲਿਆਂਦਾ ਜਾਵੇ ਤਾਂ ਜੋ ਉਹਨਾਂ ਨੂੰ ਆਪਣੇ ਪੁੱਤ ਦੇ ਕਤਲ ਵਿੱਚ ਇਨਸਾਫ ਮਿਲ ਸਕੇ। ਉਹਨਾਂ ਮਨਿਆਵ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ ਲੋੜੀ ਦੇ ਕਦਮ ਚੁੱਕੇ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਹੋਰ ਇਸ ਬਾਰੇ ਕੀ ਕਿਹਾ ਆਓ ਸੁਣੋ ਹਾਂ ਮੈਨੂੰ ਵੀ ਘੰਟੇ ਤੱਕ ਪਹਿਲਾਂ ਪਤਾ ਲੱਗਿਆ ਵਧੀਆ ਗੱਲ ਹੈ ਹੋਮ ਮਿਨਿਸਟਰੀ ਵੱਲੋਂ ਮੈਂ ਉਹਦਾ ਨਾਂ ਪੱਤਰ ਵੀ ਪੜਿਆ ਹੈ ਕਿ ਪਹਿਲਾਂ ਇਹਨੂੰ ਰੈੱਡ ਕਾਰਨਰ ਜਾਰੀ ਕੀਤਾ ਸੀ ਇਹਦਾ ਤੇ ਉਸ ਤੋਂ ਬਾਅਦ ਉਨੇ ਨੂੰ ਅੱਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ ਪਰ ਉਹਨੂੰ ਤਾਂ ਇਹ ਹੀ ਮੀਰ ਕਰਦਾਂ ਸਰਕਾਰ ਤੋਂ ਵੀ ਜੇ ਘੱਟੋ ਘੱਟ ਜਾਂ ਤਾਂ ਇਹਦੀ ਐਕਸਟ੍ਰੇਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਨਹੀਂ ਕੱਲੇ ਸਰਟੀਫਿਕੇਟ ਦੇ ਨਾਲ ਤਾਂ ਕੋਈ ਮਸਲਾ ਹੱਲ ਨਹੀਂ ਹੋਣਾ ਕਿਉਂਕਿ ਕੇਸ ਦਾ ਮੁੱਖ ਦੋਸ਼ੀ ਹੈ ਜੇ ਇਹਦੀ ਇੰਡੀਆ ਵਾਸੀ ਹੁੰਦੀ ਹੈ ਫੇਰ ਹੀ ਕੇਸ ਦਾ ਕੁਝ ਨਾ ਕੁਝ ਫੂਸਰ ਬਣ ਸਕਦਾ ਹੈ ਅੱਗੇ ਦੀ ਅੱਗੇ ਤਾਂ ਕੱਲੇ ਸਰਟੀਫਿਕੇਟ ਮੈ ਜਾਰੀ ਕੀਤੇ ਜਾਣ ਮੇਰੀ ਸਰਕਾਰ ਨੂੰ ਬੇਨਤੀ ਹੈ ਇੱਥੇ ਜ਼ਰੂਰ ਕੋਈ ਨਾ ਕੋਈ ਪੁਖਤਾ ਕਾਰਵਾਈ ਕਰਕੇ ਇਹਨੂੰ ਬਾਸ ਇੰਡੀਆ ਲਿਆਂਦਾ ਜਾਂਦਾ ਹੈ। ਕੀ ਲੱਗਦਾ ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਗੋਲਡੀ ਬ੍ਰਾਡ ਨੂੰ ਲਿਆਂਦਾ ਜਾਏਗਾ ਤਾਂ ਹੁਣ ਇੱਕ ਅੱਤਵਾਦੀ ਵਾਸਤੇ ਹੋ ਲੱਗਦਾ ਕੁਝ ਇਹਦੇ ਤੇ ਇੰਪਰੂਵਮੈਂਟ ਕਰਕੇ ਤਾਂ ਬੇਟਾ ਬੇਪਰੋਸ ਦੀ ਜਿਹੀ ਗੱਲ ਹੈ। ਹੁਣ ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ ਸੀਗਾ ਜੀ ਅਸੀਂ ਇਹਨੂੰ ਫੜਦੇ ਆ ਜੀ ਜਲਦੀ ਇੰਡੀਆ ਲੈ ਕੇ ਆਵਾਂਗੇ ਪਰੰਤੂ ਉਸ ਤੋਂ ਬਾਅਦ ਕੁਝ ਵੀ ਨਹੀਂ ਹੋਇਆ ਉਸ ਤੋਂ ਬਾਅਦ ਵੀ ਇੱਕ ਕਦਮ ਵੀ ਅਗੇ ਦੀ ਵਧਾਇਆ ਗਿਆ ਉਸ ਮਾਮਲੇ ਦੇ ਵਿੱਚ ਤਾਂ ਪਰ ਇਸੇ ਕਰਕੇ ਨਿਰਾਸ਼ ਜਿਹੋ ਜਾਂਦੇ ਆਂ ਵੀ ਕੀ ਪਤਾ ਇਹ ਇਕੱਲੇ ਅਲਾਮ ਨਹੀਂ ਨਾ ਰਹਿ ਜਾਣਾ ਕੋਈ ਇਤੇ ਕਾਰਵਾਈ ਹੁੰਦੀ ਵੀ ਹੈ ਕਦੀ ਹੁੰਦੀ ਹੈ ਕਿਉਂਕਿ ਇਹ ਬਹੁਤ ਵੱਡਾ ਇੱਕ ਨੈਕਸਸ ਜਾ ਬਣ ਗਿਆ ਹੈ ਇਕੱਲੇ ਗੈਂਗਸਟਰਾਂ ਦੀ ਕਾਮ ਨਹੀਂ ਰਹਿ ਗਿਆ ਜੇ ਇਕੱਲੇ ਗੈਂਗਸਟਰ ਹੁੰਦੇ ਤਾਂ ਉਹਨੂੰ ਹੋ ਜਾਣਾ ਸੀ ਇਹ ਤਾਂ ਇਹਦੇ ਚ ਹੋਰ ਪੂਪਕਾਵਾਂ ਨੇ ਜਾਂ ਤਾਂ ਇਸੇ ਕਰਕੇ ਗੌਰਮੈਂਟ ਦੀ ਮਜੂਰੀ ਬਣੀ ਵੀ ਹੈ ਉਧਰ ਨੂੰ ਤੁਰਨਾ ਨਹੀਂ ਚਾਹੁੰਦੇ ਸ਼ਾਇਦ ਚਲੋ ਵੈਗਰ ਹੁਣ ਪਹਿਲੇ ਕਰੂਗਾ ਕਦੇ ਤੇ ਕਦੇ ਤਾਂ ਉਹਨਾਂਗੇ ਰਸਤੇ ਦੇ ਉੱਤੇ